ਕੀ ਕਰੇ ਕਿਸ ਨੂੰ ਕਿਧਰੋਂ ਟੋਲਾਂ, ਸੱਜਣਾ ਵੇ ਮੈਂ ਕੀ ਕਰਾਂਗਾ ਮੇਰੇ ਨਾਲ ਨਾ।
ਸਤਿ ਸ਼੍ਰੀ ਅਕਾਲ।
ਭਾਈ ਬਹੁਤ ਸੋਹਣੀ ਯਾਰ।
ਗਾਓ ਗਾਓ।
ਹਾਂਜੀ ਮਾਲਕੋ,
ਮਾਫੀ ਚਾਹੁੰਦੇ ਜੇ ਪਰੇਸ਼ਾਨ ਕੀਤਾ ਹੋਵੇ।
ਪਰੇਸ਼ਾਨ ਤਾਂ ਸਭ ਹੋਰ ਨੂੰ ਕਰਦਾ, ਦੁਨੀਆ ਦਾ ਮਟਕਾ ਕੋਈ ਵਿਰਲਾ ਹੀ ਹੌਲੀ ਹੌਲੀ ਭਰਦਾ, ਪਰ ਰੱਬ ਜਾਣਦਾ ਕੋਈ ਸਿਰ ਤੇ ਵਿਰਲਾ ਧਰਦਾ, ਮੁੜ ਕੇ ਮੁਸਾਫਰ ਬਣ ਕੇ ਤੇ ਹਰ ਕੋਈ ਚੱਲਦਾ। ਸੋ ਵੱਡੀ ਕੈਮਨ ਆਈਟ ਨੌਈ will watch. ਬਹੁਤ ਤੁਹਾਡਾ ਧੰਨਵਾਦ ਜੋ ਬੀਣ ਦੇ ਸਪੇਰਿਆਂ ਨੂੰ, ਵਸਦੇ ਹਨੇਰਿਆਂ ਨੂੰ, ਦੁਨੀਆ ਦੇ ਡੇਰਿਆਂ ਨੂੰ, ਰੱਬ ਦੇ ਘੇਰਿਆਂ ਨੂੰ ਧੰਨਵਾਦ ਕੀਤਾ। ਹਾਂਜੀ ਬਾਬਾ ਜੀ ਫਰਮਾਓ, ਕੋਈ ਮਾੜਾ ਮੋਟਾ ਜੇ ਅੰਦਰ ਲਫ਼ਜ਼ ਕੱਢਿਆ ਹੋਇਆ ਕਢਾਓ, ਜੇ ਨਹੀਂ ਸਮਝ ਆਉਂਦੀ ਫਿਰ ਰੱਬ ਨੂੰ ਸਮਝਾਓ, ਕਿਉਂਕਿ ਕਣ ਕਣ ਦੇ ਵਿੱਚ ਜਦੋਂ ਸੇਵਾ, ਜਦੋਂ ਮਿਲਦਾ ਬੂਟੀ ਵਿੱਚ ਮੇਵਾ, ਲੋਕੀ ਲਾਉਂਦੇ ਫਿਰਦੇ ਟੇਵਾ, ਕਦੋਂ ਕੀ ਪਾਂਗੇ ਉਹ ਸੱਜਣਾ ਯਾਰ ਗਏ। ਜਦੋਂ Maan ਪਸੀਨਾ ਆਵੇ ਮਿਹਨਤ ਪੂਰੀ ਜੀ, ਫਿਰ ਬੰਦਾ ਰੱਬ ਨਹੀਂ ਸਮਝੇ ਉਹ ਮਜਬੂਰੀ ਜੀ। ਕੌਣ ਖੁੱਟ ਕੇ ਖਲਾਵੇ ਚੂਰੀ, ਹੁਣ ਮੱਝ ਵੀ ਨਹੀਂ ਮਿਲਦੀ ਬੂਰੀ। ਜਦੋਂ ਘਿਓ ਦੀਆਂ ਨਿਕਲੀਆਂ ਧਾਰਾਂ ਤੇ ਰੱਬ ਨੂੰ ਕੀ ਕੀ ਵਿਚਾਰਾਂ, ਸੱਜਣਾ ਵੇ ਤੇਰੇ ਵੱਲ ਜਾਵਾਂ, ਸੱਜਣਾ ਵੇ ਤੇਰੇ ਵੱਲ ਜਾਵਾਂ, ਮੈਂ ਤੇ ਦੁਨੀਆ ਨੂੰ ਕੀ ਕੀ ਸਮਝਾਵਾਂ, ਮੈਂ ਤੇ ਦੁਨੀਆ ਨੂੰ ਕੀ ਕੀ ਸਮਝਾਵਾਂ, ਸੱਜਣਾ ਵੇ ਤੇਰੇ ਵੱਲ। ਹਾਂਜੀ ਬਾਬਾ ਜੀ ਹੁਕਮ ਫਰਮਾਓ।
ਬਸ ਜੀ,
ਬਸ ਤੇ ਬਸ ਹੀ ਹੁੰਦੀ ਹੈ, ਅੰਦਰ ਜਿਹੜੀ ਨੱਟ ਦੀ ਕੱਸ ਹੁੰਦੀ ਹੈ ਉਹ ਢਿੱਲ ਪੈ ਜਾਂਦੀ, ਮੁੜ ਕੇ ਫਿਰ ਬਸ ਹੁੰਦੀ ਹੈ। ਹਾਂਜੀ ਬਾਬਿਓ, ਸਟੂਡੈਂਟ ਹੋ ਤੁਸੀਂ, ਪੜ੍ਹਦੇ ਹੋ ਕਿ ਮਧਾਣੀ ਵਾਂਗੂ ਕੱਢਦੇ ਹੋ ਕਿ ਦੁੱਧ ਵਾਂਗੂ ਸੱਟਦੇ ਹੋ?
ਲੋਗੋਂ ਨੂੰ ਸੜਦੇ ਹੀ ਅੱਜ ਦੇ ਟਾਈਮ 'ਚ ਪਤਾ ਹੀ।
ਸਾਰਾ ਕੁਝ ਵਿੱਚ ਹੀ ਹੈ ਜੀ।
ਪਤਾ ਤਾਂ ਸਾਰਿਆਂ ਨੂੰ, ਪਰ ਨਸ਼ਾ ਵੀ ਸਾਰਿਆਂ ਨੂੰ ਹੈ। ਪਰ ਬੜੀਆਂ ਡੂੰਘੀਆਂ ਗੱਲਾਂ ਨੇ। ਬਹੁਤ ਧੰਨਵਾਦ ਤੁਹਾਡਾ।
ਅਸੀਂ ਤਾਂ ਆਪ ਕਹਿੰਦੇ ਹਾਂ ਧੰਨਵਾਦ ਤੁਹਾਡਾ ਹੈ ਜੀ।
ਧੰਨਵਾਦ ਤੁਹਾਡਾ ਹੀ। ਲਾਈਫ 'ਚ ਫਸਟ ਟਾਈਮ ਦੇਖਿਆ ਤੁਹਾਨੂੰ।
ਕੱਲਾ ਕੱਲਾ ਹੀ ਫੁੱਲ ਹੀ ਖਿੱਲਰ ਜਾਂਦਾ ਹੋ, ਮਹਿਕ ਆਉਣ ਲੱਗੀ ਬਗੀਚੇ ਵਾੜੀਆਂ ਚੋਂ, ਕਿਸੇ ਕੀ ਆਖਣਾ ਏ ਹੁਣ ਆਖ ਸੱਜਣਾ। ਹੋ ਹੋ ਜੰਗਲ ਵਿੱਚੋਂ ਆਵਾਜ਼ ਆਵੇ ਅੱਲਾ ਹੋ, ਮਾਲਕੋ, ਸਾਡੀ ਜ਼ਿੰਦਗੀ ਦੇ ਯਾਰ ਵਾਈਟ ਮੀ ਕੌਣ ਐਂਡ ਜ਼ੀਰੋ।
ਤੁਹਾਡੀ ਜ਼ਿੰਦਗੀ ਹੈ, ਸਾਡੀ ਜ਼ਿੰਦਗੀ ਕੁਛ ਨਹੀਂ ਹੈਗੀ।
ਹਾਂਜੀ,
ਜ਼ਿੰਦਗੀ ਤੁਸੀਂ ਜੀ ਰਹੇ ਹੋ, ਅਸੀਂ ਤਾਂ ਇੱਕ ਨਾ ਕਿ
ਕੱਟ ਰਹੇ ਆ ਬਸ।
ਪੁਤਲੇ।
ਕਈ ਬੰਦਾ ਕੱਟ ਰਿਹਾ, ਕਈ ਪੈਸੇ ਵੱਟ ਰਿਹਾ, ਕੋਈ ਛੱਜ ਵਾਂਗੂ ਛੱਟ ਰਿਹਾ, ਕੋਈ ਉਤਰੇ ਮਸਾਲੇ ਵਾਂਗੂ ਵੱਟ ਰਿਹਾ, ਪਰ ਕਈ ਡਾਟੇ ਵਾਂਗੂ ਚੱਟ ਰਿਹਾ, ਪਰ ਵਿਰਲਾ ਹੀ ਹੈ ਜਿਹੜਾ ਰੱਬ ਦੀ ਨਜ਼ਾਰੇ ਨਾਲ ਕੱਟ ਰਿਹਾ। ਬਾਕੀ
ਇਹ
ਬਿਲਕੁਲ ਜੀ, ਬਿਲਕੁਲ।
ਤਾਂ
ਤਾਂ ਉਹ ਤੁਸੀਂ ਹੋ ਜੀ।
ਕਹਿੰਦਾ ਜੀ ਭੰਡਾਰੀ ਨੂੰ ਭੰਡਾਰੀ ਬੁਲਾਓ, ਕਹਿੰਦਾ ਜਵਾਰੀ ਨਹੀਂ ਹੈਗਾ। ਕਹਿੰਦਾ ਜਵਾਰੀ ਨੂੰ ਜਵਾਰੀ ਮਿਲਾਓ, ਕਹਿੰਦਾ ਲਖਾਰੀ ਨਹੀਂ ਹੈਗਾ। ਕਹਿੰਦਾ ਸਾਲਿਆ ਤੇਰੇ ਤੋਂ ਕੀ ਲੈਣਾ ਜਦੋਂ ਤੂੰ ਭੰਡਾਰੀ ਨਹੀਂ ਹੈਗਾ। ਇਸ ਤਰ੍ਹਾਂ ਫਿਰ ਕਿਉਂਕਿ ਰੱਬ ਸਭ ਉਹ ਦਾਤਾ ਹੈ ਜਿਹਨੂੰ ਸਾਰਿਆਂ ਨੂੰ ਖਵਾਉਣ ਦਾ ਫਿਕਰ ਹੈ। ਇੱਕ ਸਾਲਾ ਬੰਦਾ ਹੀ ਹੈ ਜਿਹਨੂੰ ਨਾ ਕੋਈ ਵਾਸਾ ਨਾ ਪਤਾਸਾ, ਪਾਣੀ 'ਚ ਘੋਲ ਕੇ ਜਿਵੇਂ ਪਤਾਸਾ ਖੁਰ ਜਾਂਦਾ, ਇਸ ਤਰ੍ਹਾਂ ਮੁਸਾਫਰ ਬਣ ਕੇ ਇਨਸਾਨ ਵੀ ਤੁਰ ਜਾਂਦਾ। ਚਲੋ ਠੀਕ ਹੈ ਬਾਈ ਜੀ, ਤੁਸੀਂ ਮਤਲਬ ਕਿਸ ਤਰ੍ਹਾਂ ਮਤਲਬ ਅੰਦਰੋਂ ਕੀ ਗਾਈਡ ਕਰਦੇ ਹੋ, ਕਿਸ ਤਰ੍ਹਾਂ ਮਤਲਬ ਕੀ ਦਰਦ ਹਰ ਇੱਕ ਬੰਦੇ ਨੂੰ ਲੱਗਾ ਹੁੰਦਾ, ਪਰ ਇੱਕ ਸਾਲੀ ਫਰਦ ਨਹੀਂ ਨਿਕਲਦੀ, ਜਿਵੇਂ ਬਾਇਓ ਡਾਟਾ ਨਹੀਂ ਨਾ ਨਿਕਲਦਾ, ਐਵੇਂ ਸਾਲਾ ਟਾਟਾ ਵੀ ਨਹੀਂ ਨਿਕਲਦਾ, ਕਿਉਂਕਿ ਕਹਿੰਦੇ ਹਰ ਨੂੰ ਅਲਰਜੀ ਹੁੰਦੀ ਹੈ, ਰੱਬ ਦੀ ਮਰਜ਼ੀ ਹੁੰਦੀ ਹੈ, ਦੁਨੀਆ ਨੂੰ ਅਲਰਜੀ ਹੁੰਦੀ ਹੈ। ਛੋਟੀ ਜਿਹੀ ਚੀਜ਼ ਹੋਵੇ, ਰੱਬ ਦੀ ਉਮੀਦ ਹੋਵੇ, ਲੱਖਾਂ ਦਾ ਕੁਰਾਨ ਹੋਵੇ, ਦੁਨੀਆ ਤੇ ਭਾਵੇਂ ਵਗਦੇ ਹੋਏ ਹੜ੍ਹ ਦਾ ਤੂਫਾਨ ਹੋਵੇ, ਨਜ਼ਰ ਆਵੇ ਯਾਰ ਤੈਨੂੰ ਪਰ ਦਿਲ ਉਸ ਤਰ੍ਹਾਂ ਹੀ ਫਿਰ ਸੱਜਣਾ ਦਾ ਸਵਾਰ ਹੋਵੇ। ਫਿਰ ਹੀ ਗੱਲਾਂ ਨੇ। ਅੱਛਾ ਬਾਈ ਜੀ, ਤੁਸੀਂ ਕੀ ਮਤਲਬ ਕਰਦੇ ਹੋ, ਮਾੜਾ ਮੋਟਾ ਕੋਈ ਦੱਸੋਗੇ? ਤੁਹਾਨੂੰ ਮੈਂ ਕੋਈ ਡਾਇਰੈਕਟ ਨਹੀਂ ਕਰ ਰਿਹਾ,
ਨਾ ਨਾ
ਨਾ ਨਾ ਨਾ,
ਕੋਈ ਅਗਲ ਮੌਲ ਤਾਂ ਨਹੀਂ ਕੰਮ।
ਨੋ ਵੇ, ਸਾਰੇ ਜੋਬ ਕਰਨ ਵਾਲੇ ਬੰਦੇ ਆਲਮੋਸਟ
ਨੋ ਵੇ।
ਜੌਬ ਕਰਦੇ ਹੋ?
ਸਾਰੇ ਜੋਬ ਕਰਦੇ ਆ ਬਸ।
ਨੌਕਰੀ
ਜੋਬ ਕਾਹਦੀ ਕਰਦੇ ਹੋ?
ਮੈਂ ਤਾਂ ਬਾਹਰ ਰਹਿੰਦਾ ਵਾਂ।
ਬਾਹਰ ਤਾਂ ਸਾਰੇ ਜਾਂਦੇ ਨੇ, ਪਰ ਅੰਦਰ ਕੌਣ ਜਾਂਦਾ ਜੀ?
ਉਹ ਛੁੱਟੀਆਂ 'ਚ।
ਇਹ ਵੈਸੇ ਨਾ ਇਸ ਤਰ੍ਹਾਂ ਲੱਗਦਾ ਜਿਵੇਂ ਮਹਾਰਾਜ ਨੇ ਸਾਊਂਡ ਲਾਏ ਹੁੰਦੇ ਨੇ, ਹਨਾ?
ਹਾਂਜੀ,
ਸਾਰੀ ਆਵਾਜ਼ ਬਹੁਤ ਵਾਕਈ ਰੱਬ ਦੀ ਰਜ਼ਾ, ਬਹੁਤ ਆਨੰਦ ਆਉਂਦਾ। ਬਿਆਬਾਨ ਇਲਾਕਾ ਵਹਿਣ ਚ ਵਾਈ do you spend, ਇਹ ਮੈਂ ਕੋਈ ਇੰਟਰਸਟ ਨਹੀਂ ਕਿਸੇ ਨਾਲ, ਰੱਬ ਨਹੀਂ ਹੈ ਜੈਸ ਔਰ ਨੋ ਦਾ ਫੈਸਲਾ, ਉਹ ਵੀ ਕੋਈ ਜਵਾਬ ਦੇਵੇ ਤਾਂ ਠੀਕ ਹੈ।
ਕਾਫੀ। ਤੁਸੀਂ ਕਿੱਥੇ
ਬਾਈ ਜੀ ਮੈਂ ਜੋ ਕੁਝ ਬੋਲਣਾ ਇਹਦਾ ਅਰਥ ਨਿਕਲਦਾ ਕਿ ਕੋਈ ਬੇੜਾ ਗਰਕ ਹੈ? ਤੁਸੀਂ ਤਾਂ ਪੜ੍ਹੇ ਲਿਖੇ ਨਹੀਂ, ਕਿਸ ਤਰ੍ਹਾਂ ਮਤਲਬ ਕਿਵੇਂ ਜਿਵੇਂ ਮੈਂ ਜੋ ਬੋਲ ਰਿਹਾ ਜਾਂ ਕਿਸ ਤਰ੍ਹਾਂ ਇਹ ਕੋਈ ਮਤਲਬ ਮਾਈਂਡ your ਵੀ ਅਗਲੇ ਤੇ ਅਸਰ ਕਿਵੇਂ ਜਿਗਰ ਨਵਾਂ ਪੈਂਦਾ ਕਿ ਜਾਂ ਪੱਥਰ ਨੂੰ ਪਾੜਨ ਵਾਲਾ ਕੰਮ ਹੈ?
ਅਰਥ ਨਿਕਲਦਾ, ਕਿਉਂ ਨਿਕਲਦਾ? ਦੇਖੋ, ਕਾਫੀ ਇਫੈਕਟਿਵ ਵਰਡਿੰਗ ਹੈ ਤੁਹਾਡੀ, ਜੋ ਕਿ ਬਹੁਤ ਹੀ ਅਨਕੋਮਨ ਹੈ। ਸਿੰਪਲ ਗੱਲ ਹੈ, ਸਾਫ਼ ਜਿਹੀ ਗੱਲ।
ਅੰਦਰੋਂ ਹਿਲਾ ਦਿੰਦੇ ਹੋ।
ਤੁਹਾਡੀ ਨੋਰਮਲ ਵਰਡਿੰਗ ਨਹੀਂ ਹੈਗੀ। ਨੋਰਮਲ ਕੋਈ ਜਿਵੇਂ ਪਾਠੀ ਵਗੈਰਾ ਬੋਲਦੇ ਆ, ਤੁਹਾਡੀ ਉਹ ਵਰਡਿੰਗ ਨਹੀਂ ਹੈਗੀ, ਬਹੁਤ ਹੀ ਸਟਰੋਂਗ ਵਰਡਿੰਗ ਹੈ।
ਬਾਈ ਜੀ ਮੈਂ ਪੜ੍ਹਿਆ ਵੀ ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਦਾ ਸਾਲਾ ਕੀ ਬੋਲੀ ਜਾਂਦਾ ਮੈਂ। Your crack and your went check, this is menace and crossing. ਜਦੋਂ ਹਾਵੜਾ ਮੈਲ ਤੋਂ ਲੰਘਦੇ ਜਿਵੇਂ ਹਵਾ ਦਾ ਹਵਾ ਯੇਰ ਬੁੱਲਾ, ਅਗਲਾ ਕਹਿੰਦਾ ਪਤਾ ਨਹੀਂ ਸਾਲਾ ਕਿੱਧਰ ਮਾਰ ਗਿਆ ਟੋਲਾ। ਨਹੀਂ, ਪਰ ਇੱਕ ਗੱਲ ਹੈ, ਬਿਨਾਂ ਕਮਾਈ ਤੋਂ ਧਰਤੀ ਤੇ ਕੋਈ ਜਨਮ ਨਹੀਂ ਲੈਂਦਾ, ਬਿਨਾਂ ਸਫਾਈ ਤੋਂ ਕੋਈ ਅੰਦਰ ਵੀ ਨਹੀਂ ਰਹਿੰਦਾ।
ਉਹੀ ਹੈ ਨਾ।
ਪਰ ਰੱਬ ਤਾਂ ਸਾਰਿਆਂ ਨੂੰ ਇਹੀ ਕਹਿੰਦਾ, ਯਾਰ ਜੇ ਤੈਨੂੰ ਸਿਰ ਸਵਾਸ ਦਿੱਤੇ ਨਾ, ਥੋੜਾ ਇਨਸਾਫ ਕਰਨਾ ਸਿੱਖ। ਪਾਪ ਤਾਂ ਕੁੜੀ ਚੋਦ ਦਾ ਪਹਿਲਾਂ ਹੀ ਬੜਾ, ਕਿਉਂਕਿ ਬੰਦਿਆਂ 'ਚ ਹੈ ਨਹੀਂ ਬੰਦਾ, ਬਸ ਮੱਛੀ ਵਾਂਗੂ ਕੋਈ ਗੰਡੋਵਾ ਪਾ ਕੇ ਸੁੱਟੀ ਹੋਈ ਹੈ, ਕੋਈ ਸਾਲਾ ਆਟਾ ਪਾ ਕੇ ਸੁੱਟੀ ਫਿਰਦਾ। ਪਰ ਮੱਛੀ ਆਉਂਦੀ ਤਾਂ ਆਉਂਦੀ ਹੈ, ਪਰ ਬਾਅਦ 'ਚ ਜਦੋਂ ਉਹਨੂੰ ਤੜਫਾਉਂਦੀ ਹੈ ਨਾ, ਫਿਰ ਤਾਂ ਉਹੀ ਜਾਣਦਾ। ਜ਼ਿੰਦਗੀ ਦਾ ਮਿੱਤਰਾ ਸਾਧਨ ਇੱਕੋ ਹੀ ਹੁੰਦਾ, ਬੰਦਾ ਪੜ੍ਹ ਲਿਖ ਕੇ ਜਾਂ ਜੀਵਨ ਤੋਂ ਬੈਸਟ ਨੇ। ਇਹ ਨਹੀਂ ਵੀ ਮਤਲਬ ਉੱਕਾ ਹੀ ਫੁੱਦੂ ਬਣ ਜੇ ਜਾਂ ਨਾ ਫੁੱਦੂ ਬਣੇ ਤੇ ਰੱਬ ਦੇ ਨਵਾਜ਼ ਬਣੇ, ਦੁਨੀਆ ਦਾ ਕਾਜ ਨਾ ਬਣੇ, ਇੱਕੋ ਹੀ ਸਾਜ਼ ਬਣੇ ਜਿਹੜਾ ਪਤਾ ਲੱਗ ਜੇ। ਕੱਲੇ ਕੱਲੇ ਯਾਰ ਦੇ ਝੱਲੇ, ਫਿਰ ਵੀ ਲੈ ਗਿਆ ਕੁਛ ਨਾ ਪੱਲੇ। ਸਮੁੰਦਰ ਵਗੇ ਤੇ ਬਹੁਤ ਨੇ ਲਹਿਰਾਂ, ਦੁਨੀਆ ਕੀ ਓਏ ਵਸਤ ਕਹਿਰਾਂ, ਵਸਦੇ ਉਜੜਿਆਂ ਕੀ ਉਹ ਸ਼ਹਿਰਾਂ, ਜਿੱਥੇ ਨਹੀਂ ਉਹ ਕੱਟਣ ਨੂੰ ਮਿਲਦੀਆਂ ਦੁਪਹਿਰਾਂ। ਹਾਂ, ਇੱਕ ਦਿਨ ਤੁਰ ਜਾਵੇਂਗਾ, ਇੱਕ ਦਿਨ ਤੁਰ ਜਾਵੇਂਗਾ, ਜਿਵੇਂ ਵਗਦੀਆਂ ਯਾਰਾਂ ਦੀਆਂ ਲਹਿਰਾਂ ਸੱਜਣਾ ਵੇ। ਪਤਾ ਨਹੀਂ ਲੱਗਦਾ ਯਾਰ, ਐਟੋਮੈਟਿਕ ਦਿਮਾਗ ਸਾਲਾ ਜਿਵੇਂ ਮੋਟਾ ਨਹੀਂ ਹੁੰਦਾ ਵੀ ਬਿਨਾਂ ਮਤਲਬ ਤੋਂ ਜਾਂ ਗੱਲ ਵੀ ਮਤਲਬ ਕਿਹੋ ਜਿਹੀ ਸਾਲੀ ਹਨਾ ਮੈਂਬਰੀ ਹੈ, ਅਗਲ ਉਗਲ ਘੱਟ ਹੀ ਹੈ। ਅਗਲਾ ਦੂਜਾ ਬੰਦਾ ਤਾਂ ਫੁੱਦੂ ਹੀ ਸਮਝਦਾ ਹੋਣਾ।
ਤੁਹਾਨੂੰ ਐਂ ਕਿਉਂ ਲੱਗਦਾ?
ਮੈਨੂੰ ਲੱਗਦਾ ਕਿ ਅਗਲਾ ਕਹਿੰਦਾ ਹੋਣਾ ਸਾਲਾ ਖੱਚ, ਕੁਛ ਨਹੀਂ ਪੱਲੇ ਸੱਚ, ਤੜਕਿਆ ਹੋਇਆ ਕੱਚ, ਕੀ ਪਤਾ ਕਿਹਦੇ ਪੈਰ 'ਚ ਵਾਜੇ ਵੱਚ ਹੈ ਕੱਚ। ਅੱਛਾ ਬਾਈ ਜੀ, ਤੁਸੀਂ ਫਿਰ ਮਤਲਬ ਪੜ੍ਹਦੇ ਪੁੜ੍ਹਦੇ ਹੋ, ਫਿਰ ਮਤਲਬ ਆਪਣਾ ਹੋਰ ਕੀ ਜ਼ਿੰਦਗੀ 'ਚ ਕਿਵੇਂ ਮਤਲਬ ਕਈ ਵਾਰੀ ਆਨੰਦ ਲੈਣਾ ਸਿੱਖਿਆ ਵੀ ਜਾਂ ਮਤਲਬ 10 ਮਿੰਟ ਕੇ?